ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਦਿਲ ਛੂਹ ਲੈਣ ਵਾਲੀ ਕਹਾਣੀ ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਜੀ। ਮੇਰਾ ਨਾਮ ਗੁਰਸ਼ਰਨ ਹੈ। ਮੈਂ ਦੁਲਹਨ ਬਣੀ ਆਪਣੇ ਜੀਜੇ ਦਾ ਇੰਤਜ਼ਾਰ ਕਰ ਰਹੀ ਸੀ, ਕਿਉਂਕਿ ਮੇਰੇ ਜੀਜੇ ਨਾਲ ਹੀ ਮੇਰਾ ਵਿਆਹ ਹੋਇਆ ਸੀ ਤੇ ਹੁਣ ਉਹ ਮੇਰਾ ਪਤੀ ਬਣ ਚੁੱਕਿਆ ਸੀ। ਮੇਰੇ ਜੀਜੇ ਨੇ ਮੇਰੀ ਭੈਣ ਨੂੰ ਮਾਰਿਆ ਸੀ। ਇਹ ਗੱਲ ਸਿਰਫ ਮੈਂ ਹੀ ਜਾਣਦੀ ਸੀ। ਮੇਰੇ ਭਣੇਵੇਂ ਅਗਮ ਦੀ ਖਾਤਰ ਜ਼ਬਰਦਸਤੀ ਮੇਰਾ ਵਿਆਹ ਮੇਰੇ ਜੀਜੇ ਨਾਲ ਕਰ ਦਿੱਤਾ ਗਿਆ। ਮੈਂ ਦਿਲ ਵਿੱਚ ਠਾਣ ਲਿਆ ਸੀ ਕਿ ਮੈਂ ਆਪਣੇ ਪਤੀ ਨੂੰ ਮਾਰ ਕੇ ਆਪਣੀ ਭੈਣ ਦਾ ਬਦਲਾ ਜ਼ਰੂਰ ਲਵਾਂਗੀ। ਮੈਨੂੰ ਆਪਣੇ ਪਤੀ ਤੋਂ ਬਹੁਤ ਨਫ਼ਰਤ ਸੀ। ਮੈਂ ਤਾਂ ਸਿਰਫ ਅਗਮ ਦੀ ਖਾਤਰ ਮਜਬੂਰੀ ਵਿੱਚ ਵਿਆਹ ਕਰਵਾਇਆ ਸੀ। ਉਸ ਦੇ ਕੋਲ ਬੰਗਲਾ, ਗੱਡੀ ਸਭ ਕੁਝ ਸੀ। ਇਸ ਵਜ੍ਹਾ ਨਾਲ ਮੇਰੀ ਮਾਂ ਨੇ ਮੈਨੂੰ ਬਲੀ ਚੜ੍ਹਾ ਦਿੱਤਾ। ਮੇਰੀ ਮਰਨ ਵਾਲੀ ਭੈਣ ਜਸਕੀਰਤ ਮੈਨੂੰ ਹਰ ਵਾਰ ਦੱਸਦੀ ਸੀ ਕਿ ਮੇਰਾ ਪਤੀ ਨਵਤੇਜ ਬੈੱਡਰੂਮ ਵਿੱਚ ਉਸ 'ਤੇ ਕਿਸ ਤਰ੍ਹਾਂ ਜ਼ੁਲਮ ਕਰਦਾ ਸੀ ਤੇ ਉਸ ਦੇ ਸਰੀਰ 'ਤੇ ਲੱਗੇ ਜ਼ਖਮਾਂ ਦੇ ਨਿਸ਼ਾਨ ਇਸ ਗੱਲ ਦੀ ਗਵਾਹੀ ਦਿੰਦੇ ਸਨ। ਪਰ ਉਹ ਲੋਕਾਂ ਦੇ ਸਾਹਮਣੇ ਇੰਨਾ ਚੰਗਾ ਬਣ ਜਾਂਦਾ ਸੀ ਕਿ ਕੋਈ ਵੀ ਨਹੀਂ ਕਹਿ ਸਕਦਾ ਸੀ ਕਿ ਉਹ ਇਨਸਾਨ ਹੀ ਬਲਕਿ ਸ਼ੈਤਾਨ ਹੈ। ਜਸਕੀਰਤ ਨੇ ਮੈਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਉਸ ਦਾ ਪਤੀ ਉਸ ਨੂੰ ਮਾਰਨ ਦੀ ਸਾਜ਼ਿਸ਼ ਰਚ ਰਿਹਾ ਹੈ, ਪਰ ਉਸਨੇ ਮੈਨੂੰ ਕਸਮ ਦਿੱਤੀ ਸੀ ਕਿ ਮੈਂ ਇਹ ਗੱਲ ਕਿਸੇ ਨੂੰ ਨਾ ਦੱਸਾਂ। ਉਸਨੇ ਕਿਹਾ, ਮੈਂ ਸਭ ਕੁਝ ਸੰਭਾਲ ਲਵਾਂਗੀ। ਫਿਰ ਇੱਕ ਦਿਨ ਮੈਨੂੰ ਪਤਾ ਲੱਗਾ ਕਿ ਮੇਰੇ ਜੀਜੇ ਨਵਤੇਜ ਨੇ ਅਗਮ ਨੂੰ ਉਸਦੀ ਦਾਦੀ ਦੇ ਕੋਲ ਛੱਡ ਕੇ ਜਸਕੀਰਤ ਦੇ ਨਾਲ ਹਿਮਾਚਲ ਦੀਆਂ ਪਹਾੜੀਆਂ ਘੁੰਮਣ ਦਾ ਪਲਾਨ ਬਣਾਇਆ ਸੀ। ਜਦੋਂ ਜਸਕੀਰਤ ਨੇ ਮੈਨੂੰ ਕਾਲ ਕੀਤੀ ਤਾਂ ਮੈਂ ਬਹੁਤ ਪਰੇਸ਼ਾਨ ਹੋ ਗਈ। ਉਹ ਵੀ ਬਹੁਤ ਘਬਰਾਈ ਹੋਈ ਸੀ। ਉਸਨੇ ਮੈਨੂੰ ਇੱਕ ਇਹੋ ਜਿਹੀ ਗੱਲ ਦੱਸੀ ਜਿਸ ਨੂੰ ਸੁਣ ਕੇ ਮੈਂ ਪੂਰੀ ਤਰ੍ਹਾਂ ਹੈਰਾਨ ਹੋ ਗਈ। ਮੇਰਾ ਦਿਲ ਜ਼ੋਰ ਨਾਲ ਧੜਕਣ ਲੱਗਾ। ਮੈਂ ਉਸ ਤੋਂ ਵਾਰ-ਵਾਰ ਪੁੱਛਿਆ ਕਿ ਉਹ ਠੀਕ ਹੈ, ਪਰ ਉਹ ਮੇਰੀ ਗੱਲ ਨੂੰ ਟਾਲਦੀ ਰਹੀ ਤੇ ਕਹਿਣ ਲੱਗੀ, ਵਾਪਸ ਆ ਕੇ ਗੱਲ ਕਰਾਂਗੀ। ਫਿਰ ਅਗਲੇ ਦਿਨ ਸਾਨੂੰ ਖਬਰ ਮਿਲੀ, ਜਿਸ ਨੂੰ ਸੁਣ ਕੇ ਸਾਡੇ ਤੇ ਜਿਵੇਂ ਅਸਮਾਨ ਡਿੱਗ ਪਿਆ ਹੋਵੇ। ਜਸਕੀਰਤ ਤੇ ਨਵਤੇਜ ਨਾਲ ਬਹੁਤ ਵੱਡਾ ਐਕਸੀਡੈਂਟ ਹੋ ਗਿਆ ਸੀ। ਸਾਡਾ ਘਰ ਇਸ ਦੁੱਖ ਦੀ ਖਬਰ ਤੋਂ ਪਾਗਲ ਹੋ ਚੁੱਕਾ ਸੀ। ਨਵਤੇਜ ਦੀ ਗੱਲ ਨੇ ਸਾਰੇ ਸਾਡੇ ਹੋਸ਼ ਉਡਾ ਦਿੱਤੇ। ਉਹਨਾਂ ਨੇ ਜਦੋਂ ਦੱਸਿਆ ਕਿ ਹਾਦਸੇ ਵਿੱਚ ਜਸਕੀਰਤ ਮਰ ਗਈ ਸੀ ਤੇ ਉਸ ਦੀ ਲਾਸ਼ ਵੀ ਨਹੀਂ ਮਿਲੀ, ਅਸੀਂ ਬੁਰੀ ਤਰ੍ਹਾਂ ਰੋਣ ਲੱਗੇ। ਮੇਰਾ ਦਿਲ ਗਮ ਨਾਲ ਤੜਫ ਰਿਹਾ ਸੀ। ਮੇਰੀ ਪਿਆਰੀ ਭੈਣ ਮੈਨੂੰ ਹਮੇਸ਼ਾ ਲਈ ਛੱਡ ਕੇ ਚਲੀ ਗਈ ਸੀ। ਕਿਸਮਤ ਦਾ ਖੇਲ ਦੇਖੋ ਕਿ ਮੈਨੂੰ ਉਸ ਦਾ ਆਖਰੀ ਵਾਰ ਮਿਲਣਾ ਵੀ ਨਸੀਬ ਨਾ ਹੋਇਆ। ਮੇਰਾ ਦਿਮਾਗ ਇਹ ਗੱਲ ਨੂੰ ਸੋਚ-ਸੋਚ ਕੇ ਖਰਾਬ ਹੋ ਰਿਹਾ ਸੀ ਕਿ ਉਹ ਪਹਾੜਾਂ ਵਿੱਚ ਇਕੱਲੀ ਹੋਵੇਗੀ ਤੇ ਅਸੀਂ ਘਰ ਵਿੱਚ ਮੰਜੇ 'ਤੇ ਬੈਠੇ ਹਾਂ। ਮੈਂ ਤਾਂ ਜਦੋਂ ਨਵਤੇਜ ਵਾਪਸ ਆਇਆ ਤਾਂ ਅਸੀਂ ਦੇਖਿਆ ਉਸ ਨੂੰ ਬਹੁਤ ਥੋੜ੍ਹੀਆਂ ਹੀ ਸੱਟਾਂ ਲੱਗੀਆਂ ਸਨ। ਅਚਾਨਕ ਮੈਨੂੰ ਖਿਆਲ ਆਇਆ ਕਿ ਜਸਕੀਰਤ ਜਾਂਦੇ ਵਕਤ ਖੁਸ਼ ਹੋਣ ਦੀ ਬਜਾਏ ਪਰੇਸ਼ਾਨ ਸੀ। ਉਸ ਨੇ ਮੈਨੂੰ ਕਿਹਾ ਸੀ ਕਿ ਗੁਰਸ਼ਰਨ, ਜੇਕਰ ਮੈਨੂੰ ਕੁਝ ਹੋ ਵੀ ਗਿਆ ਤਾਂ ਮੇਰੇ ਬੇਟੇ ਅਗਮ ਦਾ ਖਿਆਲ ਰੱਖੀਂ, ਉਸ ਨੂੰ ਕਦੇ ਇਕੱਲਾ ਨਾ ਛੱਡੀਂ। ਹੁਣ ਮੈਂ ਨਵਤੇਜ ਨੂੰ ਸ਼ੱਕ ਭਰੀਆਂ ਨਜ਼ਰਾਂ ਨਾਲ ਦੇਖ ਰਹੀ ਸੀ। ਇਸ ਤਰ੍ਹਾਂ ਕਿਵੇਂ ਹੋ ਸਕਦਾ ਸੀ ਕਿ ਇਸ ਹਾਦਸੇ ਵਿੱਚ ਨਵਤੇਜ ਨੂੰ ਸਿਰਫ ਸੱਟਾਂ ਹੀ ਲੱਗੀਆਂ ਤੇ ਮੇਰੀ ਭੈਣ ਦੀ ਜਾਨ ਚਲੀ ਗਈ? ਮੇਰਾ ਦਿਲ ਇਸ ਗੱਲ ਨੂੰ ਮੰਨਣ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਜ਼ਰੂਰ ਨਵਤੇਜ ਨੇ ਜਸਕੀਰਤ ਨੂੰ ਮਾਰਿਆ ਹੋਵੇਗਾ, ਲੇਕਿਨ ਮੇਰੇ ਘਰ ਵਾਲਿਆਂ ਨੂੰ ਨਵਤੇਜ ਨੇ ਤਸੱਲੀ ਦਿੱਤੀ ਤੇ ਉਸ ਨੂੰ ਕੋਈ ਸਵਾਲ ਜਵਾਬ ਨਾ ਕੀਤਾ। ਜਦੋਂ ਲੋਕਾਂ ਨੇ ਮੇਰੇ ਘਰ ਵਾਲਿਆਂ ਤੋਂ ਸਵਾਲ ਜਵਾਬ ਪੁੱਛੇ ਤਾਂ ਉਹ ਨਵਤੇਜ ਦੁਆਰਾ ਦੱਸੀ ਗਈ ਗੱਲ ਨੂੰ ਦੁਹਰਾਉਣ ਲੱਗੇ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਕਿ ਮੇਰੇ ਇਲਾਵਾ ਕਿਸੇ ਨੇ ਇਹ ਨਹੀਂ ਸੋਚਿਆ ਕਿ ਹਾਦਸਾ ਤਾਂ ਦੋਨਾਂ ਨਾਲ ਹੋਇਆ ਸੀ, ਸਿਰਫ ਮੇਰੀ ਭੈਣ ਹੀ ਕਿਉਂ ਮਰੀ। ਮੈਨੂੰ ਲੱਗ ਰਿਹਾ ਸੀ ਇਹ ਸੋਚੀ ਸਮਝੀ ਸਾਜ਼ਿਸ਼ ਸੀ, ਨਹੀਂ ਤਾਂ ਪਹਿਲਾਂ ਵੀ ਹਰ ਵਾਰ ਘੁੰਮਣ ਜਾਂਦੇ ਵਕਤ ਜਸਕੀਰਤ ਤੇ ਨਵਤੇਜ ਅਗਮ ਨੂੰ ਨਾਲ ਹੀ ਲੈ ਕੇ ਜਾਂਦੇ ਸੀ, ਪਰ ਇਸ ਵਾਰ ਉਹਨਾਂ ਨੇ ਅਗਮ ਨੂੰ ਪਹਿਲਾਂ ਹੀ ਉਸ ਦੀ ਦਾਦੀ ਕੋਲ ਛੱਡ ਦਿੱਤਾ ਸੀ। ਜਦੋਂ ਮੈਂ ਆਪਣੇ ਸ਼ੱਕ ਦੇ ਬਾਰੇ ਘਰ ਵਾਲਿਆਂ ਨਾਲ ਗੱਲ ਕੀਤੀ ਤਾਂ ਉਹ ਮੈਨੂੰ ਗੁੱਸੇ ਨਾਲ ਝਿੜਕਣ ਲੱਗੇ ਤੇ ਬੋਲੇ, ਤੂੰ ਆਪਣੀ ਭੈਣ ਦੀ ਮੌਤ ਦੇ ਸਦਮੇ ਵਿੱਚ ਪਾਗਲ ਹੋ ਚੁੱਕੀ ਏ, ਇਸ ਲਈ ਇੱਧਰ ਉੱਧਰ ਦੀਆਂ ਗੱਲਾਂ ਤੇਰੇ ਦਿਮਾਗ ਵਿੱਚ ਆ ਰਹੀਆਂ ਨੇ। ਤੂੰ ਨਵਤੇਜ ਵਰਗੇ ਸ਼ਰੀਫ ਇਨਸਾਨ 'ਤੇ ਇਲਜ਼ਾਮ ਲਗਾ ਰਹੀ ਏ। ਮੈਂ ਘਰ ਵਾਲਿਆਂ ਦੀ ਗੱਲ ਤੇ ਉਹਨਾਂ ਦੇ ਸਾਹਮਣੇ ਤਾਂ ਚੁੱਪ ਰਹੀ, ਪਰ ਜਦੋਂ ਨਵਤੇਜ ਸਾਡੇ ਘਰ ਆਇਆ ਤਾਂ ਮੈਂ ਮੌਕਾ ਵੇਖਦਿਆਂ ਹੀ ਮੈਂ ਉਹਨਾਂ ਸਾਹਮਣੇ ਜਾ ਖੜ੍ਹੀ ਹੋਈ ਤੇ ਨਵਤੇਜ ਨੂੰ ਸਵਾਲ ਕੀਤਾ, ਐਕਸੀਡੈਂਟ ਤਾਂ ਤੁਹਾਡਾ ਦੋਹਾਂ ਦਾ ਹੋਇਆ ਸੀ, ਫਿਰ ਤੁਹਾਨੂੰ ਇੰਨੀਆਂ ਘੱਟ ਸੱਟਾਂ ਕਿਵੇਂ ਲੱਗੀਆਂ? ਮੈਂ ਨਵਤੇਜ ਨਾਲ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਸ ਨੂੰ ਸੁਣ ਕੇ ਉਸ ਨੂੰ ਬਹੁਤ ਵੱਡਾ ਝਟਕਾ ਲੱਗਾ। ਉਹ ਇੱਧਰ ਉੱਧਰ ਦੇਖਣ ਲੱਗਾ। ਮੈਂ ਕਿਹਾ, ਤੁਸੀਂ ਮੇਰੇ ਤੋਂ ਕੁਝ ਛੁਪਾ ਨਹੀਂ ਸਕਦੇ, ਕਿਉਂਕਿ ਜਸਕੀਰਤ ਨੇ ਮੈਨੂੰ ਸਭ ਸੱਚ ਦੱਸ ਦਿੱਤਾ ਸੀ। ਮੈਂ ਮਹਿਸੂਸ ਕੀਤਾ ਮੇਰੀ ਗੱਲ 'ਤੇ ਨਵਤੇਜ ਦੇ ਚਿਹਰੇ 'ਤੇ ਪਰੇਸ਼ਾਨੀ ਦੇ ਭਾਵ ਨਜ਼ਰ ਆ ਰਹੇ ਸਨ। ਫਿਰ ਉਹ ਆਪਣੇ ਆਪ ਨੂੰ ਸੰਭਾਲ ਕੇ ਬੋਲਿਆ, ਜੇਕਰ ਤੈਨੂੰ ਪਤਾ ਹੈ ਤਾਂ ਹੋਰ ਵੀ ਵਧੀਆ ਹੈ, ਪਰ ਮੈਨੂੰ ਇਸ ਗੱਲ ਦਾ ਵੀ ਯਕੀਨ ਹੈ ਕਿ ਤੂੰ ਸੱਚਾਈ ਕਿਸੇ ਨੂੰ ਨਹੀਂ ਦੱਸੇਂਗੀ।
ਇਸ ਲਈ ਚੁੱਪ ਰਹਿਣ ਵਿੱਚ ਹੀ ਫਾਇਦਾ ਹੈ ਤੇ ਮੇਰੇ ਤੋਂ ਪੁੱਠੇ ਸਿੱਧੇ ਸਵਾਲ ਨਾ ਹੀ ਪੁੱਛੀਂ ਤਾਂ ਤੇਰੇ ਲਈ ਚੰਗਾ ਹੋਵੇਗਾ। ਨਵਤੇਜ ਦੀ ਇਸ ਦਲੇਰੀ ਤੇ ਮੈਂ ਅੱਖਾਂ ਫਾੜ ਕੇ ਉਸ ਨੂੰ ਵੇਖ ਰਹੀ ਸੀ। ਹੁਣ ਨਵਤੇਜ ਨੇ ਸਾਡੇ ਘਰ ਆਉਣਾ ਜਾਣਾ ਬੰਦ ਕਰ ਦਿੱਤਾ। ਕੁਝ ਦਿਨਾਂ ਬਾਅਦ ਅਗਮ ਨੂੰ ਵੀ ਸਾਡੇ ਘਰ ਤੋਂ ਲੈ ਗਏ। ਸਾਡੇ ਘਰ ਵਿੱਚ ਸਾਰੇ ਹੌਲੀ-ਹੌਲੀ ਜਸਕੀਰਤ ਦੀ ਮੌਤ ਦੇ ਗਮ ਵਿੱਚੋਂ ਬਾਹਰ ਆ ਰਹੇ ਸਨ, ਪਰ ਮੇਰੇ ਦਿਮਾਗ ਵਿੱਚੋਂ ਮੇਰੀ ਭੈਣ ਨਹੀਂ ਜਾ ਰਹੀ ਸੀ। ਨਵਤੇਜ ਦੇ ਸ਼ਬਦ ਮੈਨੂੰ ਬਹੁਤ ਤਕਲੀਫ ਦੇ ਰਹੇ ਸਨ। ਉਹ ਆਪਣਾ ਜ਼ੁਲਮ ਕਬੂਲ ਕਰ ਚੁੱਕਿਆ ਸੀ, ਪਰ ਨਾਲ ਹੀ ਕਹਿ ਰਿਹਾ ਸੀ ਕਿ ਮੈਂ ਕਿਸੇ ਨੂੰ ਨਹੀਂ ਦੱਸ ਸਕਦੀ ਤੇ ਕੋਈ ਮੇਰੀ ਗੱਲ ਤੇ ਵਿਸ਼ਵਾਸ ਵੀ ਨਹੀਂ ਕਰੇਗਾ। ਉਹ ਠੀਕ ਹੀ ਕਹਿ ਰਿਹਾ ਸੀ, ਕਿਉਂਕਿ ਘਰ ਵਿੱਚ ਕਿਸੇ ਨੂੰ ਵੀ ਮੇਰੀ ਗੱਲ ਤੇ ਯਕੀਨ ਨਹੀਂ ਸੀ। ਸਾਰੇ ਨਵਤੇਜ ਤੇ ਅੰਨ੍ਹਾ ਵਿਸ਼ਵਾਸ ਕਰਦੇ। ਹੱਦ ਤਾਂ ਉਦੋਂ ਹੋਈ ਜਦੋਂ ਪੂਰੇ 1 ਮਹੀਨੇ ਬਾਅਦ ਮੇਰੇ ਮਾਂ-ਬਾਪ ਨੇ ਫੈਸਲਾ ਕੀਤਾ ਕਿ ਮੇਰਾ ਵਿਆਹ ਨਵਤੇਜ ਦੇ ਨਾਲ ਕਰ ਦਿੱਤਾ ਜਾਵੇ। ਇਹ ਸੁਣ ਕੇ ਮੈਂ ਤੜਫ ਉੱਠੀ। ਮੈਂ ਇਸ ਇਨਸਾਨ ਦੇ ਨਾਲ ਕਦੇ ਆਪਣੀ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ ਸੀ ਜੋ ਮੇਰੀ ਭੈਣ ਦਾ ਕਾਤਲ ਸੀ ਤੇ ਉਸ ਦੇ ਨਾਲ ਮੇਰੀ ਭੈਣ ਨੇ ਰੋ ਰੋ ਕੇ ਆਪਣੀ ਜ਼ਿੰਦਗੀ ਗੁਜ਼ਾਰੀ ਸੀ। ਜਸਕੀਰਤ ਨੇ ਮੈਨੂੰ ਦੱਸਿਆ ਕਿ ਨਵਤੇਜ ਨੂੰ ਇੱਕ ਮਾਨਸਿਕ ਬਿਮਾਰੀ ਸੀ, ਜਿਸ ਵਜ੍ਹਾ ਨਾਲ ਉਹ ਸ਼ੈਤਾਨ ਬਣ ਜਾਂਦਾ ਸੀ। ਇਸ ਲਈ ਨਵਤੇਜ ਨਾਲ ਵਿਆਹ ਕਰਾਉਣਾ ਮੇਰੇ ਲਈ ਇੱਕ ਇਮਤਿਹਾਨ ਨਾਲੋਂ ਘੱਟ ਨਹੀਂ ਸੀ। ਪਰ ਮੇਰਾ ਛੋਟਾ ਜਿਹਾ 6 ਸਾਲ ਦਾ ਭਣੇਵਾਂ ਅਗਮ ਬਿਮਾਰ ਹੁਣ ਰਹਿਣ ਲੱਗ ਗਿਆ ਸੀ। ਮੇਰੇ ਮਾਂ-ਪਿਓ ਚਾਹੁੰਦੇ ਸਨ ਕਿ ਮੈਂ ਅਗਮ ਨੂੰ ਘਰ ਵਿੱਚ ਵਧੀਆ ਮਾਹੌਲ ਮਿਲੇ। ਸਾਰਿਆਂ ਦੀ ਜਿੱਦ ਸੀ ਕਿ ਨਵਤੇਜ ਦੇ ਨਾਲ ਮੇਰਾ ਵਿਆਹ ਕਰ ਦਿੱਤਾ ਜਾਵੇ, ਕਿਉਂਕਿ ਅਗਮ ਨੂੰ ਮਾਂ ਵਰਗਾ ਪਿਆਰ ਸਿਰਫ ਮੈਂ ਹੀ ਕਰ ਸਕਦੀ ਸੀ। ਮੈਂ ਆਪਣੇ ਮਾਂ-ਪਿਓ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਸਮਝਾਇਆ ਕਿ ਮੈਂ ਅਗਮ ਦਾ ਖਿਆਲ ਇੱਥੇ ਵੀ ਰਹਿ ਕੇ ਰੱਖ ਸਕਦੀ ਹਾਂ, ਪਰ ਨਵਤੇਜ ਅਗਮ ਨੂੰ ਆਪਣੇ ਤੋਂ ਦੂਰ ਕਰਨ ਲਈ ਤਿਆਰ ਨਹੀਂ ਸੀ। ਮੇਰੇ ਘਰ ਵਾਲਿਆਂ ਨੇ ਮੇਰੇ ਤੇ ਦਬਾਅ ਪਾ ਕੇ ਮੇਰਾ ਵਿਆਹ ਨਵਤੇਜ ਨਾਲ ਕਰਵਾ ਦਿੱਤਾ। ਮੈਂ ਵਿਦਾ ਹੋ ਕੇ ਉਹਨਾਂ ਦੇ ਆਲੀਸ਼ਾਨ ਬੰਗਲੇ ਵਿੱਚ ਪਹੁੰਚ ਗਈ। ਮੈਨੂੰ ਡਰ ਸੀ ਕਿ ਮੇਰੀ ਜ਼ਿੰਦਗੀ ਵੀ ਮੇਰੀ ਭੈਣ ਵਰਗੀ ਹੋਵੇਗੀ ਤੇ ਅੰਤ ਵੀ ਬਹੁਤ ਦਰਦਨਾਕ ਮੌਤ ਨਾਲ ਹੋਵੇਗਾ। ਮੈਨੂੰ ਰੋਣ ਆ ਰਿਹਾ ਸੀ, ਕਿਉਂਕਿ ਮੇਰੇ ਘਰ ਵਾਲੇ ਨਵਤੇਜ ਦੀ ਅਸਲੀਅਤ ਤੋਂ ਅਣਜਾਣ ਸਨ। ਇਸ ਅਣਜਾਣਪੁਣੇ ਦੀ ਵਜ੍ਹਾ ਨਾਲ ਉਹ ਪਹਿਲਾਂ ਹੀ ਇੱਕ ਧੀ ਜਸਕੀਰਤ ਨੂੰ ਖੋ ਚੁੱਕੇ ਸਨ ਤੇ ਹੁਣ ਦੂਜੀ ਧੀ ਯਾਨੀ ਕਿ ਮੈਨੂੰ ਵੀ ਗਵਾ ਬਹਿਣਗੇ। ਮੈਂ ਦੁਲਹਨ ਬਣੀ ਨਵਤੇਜ ਦੇ ਕਮਰੇ ਵਿੱਚ ਬੈਠੀ ਰੋ ਰਹੀ ਸੀ। ਅਗਮ ਮੈਨੂੰ ਮਾਂ ਦੇ ਰੂਪ ਵਿੱਚ ਦੇਖ ਕੇ ਬਹੁਤ ਖੁਸ਼ ਸੀ। ਇਸੇ ਖੁਸ਼ੀ ਵਿੱਚ ਮੇਰੇ ਕੋਲ ਹੀ ਸੌਂ ਗਿਆ। ਜਦੋਂ ਨਵਤੇਜ ਕਮਰੇ ਵਿੱਚ ਆਇਆ, ਉਹਨਾਂ ਨੇ ਅਗਮ ਨੂੰ ਮੇਰੇ ਕੋਲ ਸੁੱਤਾ ਦੇਖ ਥੋੜ੍ਹੀ ਦੇਰ ਤੱਕ ਅਗਮ ਦੇ ਸਿਰ ਤੇ ਹੱਥ ਫੇਰਦੇ ਰਹੇ। ਫਿਰ ਉਹਨਾਂ ਨੇ ਅਗਮ ਨੂੰ ਗੋਦੀ ਵਿੱਚ ਚੁੱਕ ਕੇ ਦੂਸਰੇ ਕਮਰੇ ਵਿੱਚ ਸਵਾਉਣ ਲਈ ਲੈ ਗਏ। ਮੇਰਾ ਦਿਲ ਧੜਕ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਮੈਂ ਇੱਥੋਂ ਭੱਜ ਕੇ ਕਿਸੇ ਸੁਰੱਖਿਅਤ ਜਗ੍ਹਾ ਤੇ ਚਲੀ ਜਾਵਾਂ।
ਜਿੱਥੇ ਨਵਤੇਜ ਦੀ ਨਜ਼ਰ ਮੇਰੇ ਤੇ ਕਦੇ ਨਾ ਪਵੇ। ਡਰ ਦੇ ਨਾਲ-ਨਾਲ ਮੈਨੂੰ ਨਵਤੇਜ ਤੋਂ ਸਖਤ ਨਫ਼ਰਤ ਹੋ ਰਹੀ ਸੀ, ਕਿਉਂਕਿ ਉਹ ਮੇਰੀ ਭੈਣ ਦਾ ਕਾਤਲ ਸੀ। ਮੈਂ ਉਸ ਨੂੰ ਪਤੀ ਦੇ ਰੂਪ ਵਿੱਚ ਕਿਵੇਂ ਸਵੀਕਾਰ ਕਰ ਸਕਦੀ ਸੀ? ਮਗਰ ਮੈਂ ਮਜਬੂਰ ਸੀ। ਹੁਣ ਮੈਨੂੰ ਇੱਥੇ ਹੀ ਰਹਿਣਾ ਪੈਣਾ ਸੀ। ਅਗਮ ਦੀ ਖਾਤਰ ਮੈਨੂੰ ਇਸ ਲਈ ਨਵਤੇਜ ਦੀ ਹਰ ਗੱਲ ਮੰਨਣੀ ਪੈਂਦੀ ਸੀ, ਕਿਉਂਕਿ ਮੇਰੀ ਮਾਂ ਨੇ ਮੈਨੂੰ ਸਮਝਾ ਕੇ ਭੇਜਿਆ ਸੀ ਕਿ ਜੇਕਰ ਮੈਂ ਆਪਣੇ ਪਤੀ ਦੀ ਗੱਲ ਨਹੀਂ ਮੰਨੀ ਤਾਂ ਉਸ ਦੀ ਇੱਜ਼ਤ ਨਾ ਕੀਤੀ ਤਾਂ ਮੇਰੇ ਘਰ ਦਾ ਮਾਹੌਲ ਖਰਾਬ ਹੋਵੇਗਾ। ਨਾਲ ਹੀ ਮੇਰੀ ਭੈਣ ਜਸਕੀਰਤ ਨੇ ਵੀ ਮਰਨ ਤੋਂ ਪਹਿਲਾਂ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਉਸ ਨੂੰ ਕੁਝ ਹੋ ਵੀ ਗਿਆ ਤਾਂ ਮੈਂ ਅਗਮ ਦਾ ਖਿਆਲ ਰੱਖਾਂ। ਮੈਂ ਆਪਣੀ ਭੈਣ ਦੇ ਬੇਟੇ ਅਗਮ ਦੇ ਲਈ ਇਹ ਸਭ ਜ਼ਹਿਰ ਪੀਣ ਨੂੰ ਤਿਆਰ ਹੋ ਗਈ ਸੀ, ਪਰ ਦੂਜੇ ਪਾਸੇ ਮੈਂ ਇਹ ਵੀ ਇਰਾਦਾ ਕਰ ਲਿਆ ਸੀ, ਜਿਸ ਤਰ੍ਹਾਂ ਨਵਤੇਜ ਨੇ ਮੇਰੀ ਭੈਣ ਨੂੰ ਮਾਰਿਆ, ਉਸੇ ਤਰ੍ਹਾਂ ਮੈਂ ਵੀ ਉਸ ਨੂੰ ਖਤਮ ਕਰ ਦੇਵਾਂਗੀ। ਮੈਂ ਆਪਣੀਆਂ ਸੋਚਾਂ ਵਿੱਚ ਡੁੱਬੀ ਬੈਠੀ ਹੋਈ ਸੀ ਜਦੋਂ ਨਵਤੇਜ ਕਮਰੇ ਵਿੱਚ ਦਾਖਲ ਹੋਇਆ। ਉਸ ਦੀ ਮੌਜੂਦਗੀ ਦਾ ਅਹਿਸਾਸ ਹੁੰਦਿਆਂ ਹੀ ਮੇਰਾ ਪੂਰਾ ਸਰੀਰ ਕੰਬਣ ਲੱਗਿਆ। ਮੇਰੇ ਦਿਲ ਤੋਂ ਇਹੀ ਦੁਆ ਨਿਕਲ ਰਹੀ ਸੀ ਕਿ ਹੇ ਰੱਬਾ, ਇਹ ਮੇਰੇ ਕੋਲ ਨਾ ਆਵੇ ਤਾਂ ਕਿ ਮੈਨੂੰ ਖੁਦ ਇਨਕਾਰ ਕਰਨ ਦੀ ਤਕਲੀਫ ਨਾ ਚੁੱਕਣੀ ਪਵੇ। ਜਸਕੀਰਤ ਨੇ ਮੈਨੂੰ ਦੱਸਿਆ ਕਿ ਉਸ ਦੇ ਪਤੀ ਨੂੰ ਇੱਕ ਮਾਨਸਿਕ ਬਿਮਾਰੀ ਸੀ, ਜਿਸ ਦੀ ਵਜ੍ਹਾ ਕਾਰਨ ਉਹ ਕਦੀ-ਕਦੀ ਇਨਸਾਨ ਤੋਂ ਸ਼ੈਤਾਨ ਬਣ ਜਾਂਦਾ ਹੈ। ਆਪਣੀ ਭੈਣ ਨੂੰ ਯਾਦ ਕਰਦਿਆਂ ਮੈਂ ਉਦਾਸ ਹੋ ਗਈ ਤੇ ਰੋਣ ਲੱਗੀ। ਮੈਨੂੰ ਰੋਂਦਿਆਂ ਵੇਖ ਕੇ ਨਵਤੇਜ ਬੋਲੇ, ਤੂੰ ਪਰੇਸ਼ਾਨ ਨਾ ਹੋ, ਮੈਂ ਤੇਰਾ ਬਹੁਤ ਖਿਆਲ ਰੱਖਾਂਗਾ, ਤੇਰੇ ਸਾਰੇ ਹੱਕ ਪੂਰੇ ਕਰਾਂਗਾ। ਬਸ ਬਦਲੇ ਵਿੱਚ ਮੈਨੂੰ ਤੇਰੇ ਹੰਝੂ ਬਿਲਕੁਲ ਵੀ ਨਹੀਂ ਚਾਹੀਦੇ। ਤੂੰ ਅਗਮ ਨੂੰ ਮਾਂ ਦਾ ਪਿਆਰ ਦਿੰਦੀ ਰਹੀਂ, ਉਸ ਦੀ ਪਰਵਰਿਸ਼ ਇੱਕ ਮਾਂ ਬਣ ਕੇ ਕਰੀਂ ਤਾਂ ਕਿ ਮੇਰੇ ਬੇਟੇ ਨੂੰ ਮਾਂ ਦੀ ਕਮੀ ਦਾ ਅਹਿਸਾਸ ਨਾ ਹੋਵੇ। ਉਸ ਦੇ ਇਹਨਾਂ ਸ਼ਬਦਾਂ ਵਿੱਚ ਭਾਵਨਾਵਾਂ ਸੁਣ ਕੇ ਮੈਂ ਆਪਣੇ ਪਤੀ ਨੂੰ ਦੇਖ ਰਹੀ ਸੀ। ਮੈਂ ਕਹਿਣਾ ਚਾਹੁੰਦੀ ਸੀ ਕਿ ਜੇਕਰ ਇਸ ਇਨਸਾਨ ਨੂੰ ਆਪਣੇ ਬੱਚੇ ਦੀ ਇੰਨੀ ਪਰਵਾਹ ਸੀ ਤਾਂ ਉਸਨੇ ਆਪਣੀ ਵਫਾਦਾਰ ਤੇ ਮਾਸੂਮ ਪਤਨੀ ਨੂੰ ਕਿਉਂ ਮਾਰਿਆ? ਉਸਨੇ ਮਾਸੂਮ ਬੱਚੇ ਤੋਂ ਉਸਦੀ ਮਾਂ ਕਿਉਂ ਖੋਹੀ? ਤੇ ਅੱਜ ਉਸ ਨੂੰ ਇਹ ਡਰ ਸਤਾ ਰਿਹਾ ਹੈ ਕਿ ਕਿਤੇ ਉਸ ਦੇ ਬੱਚੇ ਨੂੰ ਮਾਂ ਦੀ ਕਮੀ ਦੀ ਵਜ੍ਹਾ ਨਾਲ ਕੋਈ ਦੁੱਖ ਨਾ ਪਹੁੰਚੇ। ਪਰ ਮੈਂ ਨਵਤੇਜ ਨੂੰ ਕੁਝ ਨਾ ਕਿਹਾ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਕੋਈ ਇਹੋ ਜਿਹੀ ਗੱਲ ਕਰਾਂ ਜਿਸ ਨਾਲ ਉਹ ਆਪਣੇ ਅਸਲੀ ਰੂਪ ਵਿੱਚ ਆ ਜਾਵੇ। ਮੈਂ ਸੋਚਿਆ ਕਿ ਮੈਂ ਬੜੀ ਚਲਾਕੀ ਨਾਲ ਆਪਣੀ ਭੈਣ ਦਾ ਬਦਲਾ ਲੈ ਲਵਾਂਗੀ। ਮੈਂ ਖਾਮੋਸ਼ੀ ਨਾਲ ਸਿਰ ਝੁਕਾ ਲਿਆ। ਇਸ ਤੋਂ ਪਹਿਲਾਂ ਕਿ ਮੈਂ ਉੱਥੋਂ ਉੱਠ ਕੇ ਜਾਂਦੀ, ਨਵਤੇਜ ਨੇ ਮੇਰਾ ਹੱਥ ਫੜ ਲਿਆ ਤੇ ਆਪਣੇ ਵੱਲ ਖਿੱਚ ਲਿਆ। ਮੈਂ ਉਸ ਦੀਆਂ ਮਜ਼ਬੂਤ ਬਾਹਾਂ ਵਿੱਚ ਘਬਰਾ ਰਹੀ ਸੀ। ਮੈਂ ਬਹੁਤ ਕੋਸ਼ਿਸ਼ ਕੀਤੀ ਉਸ ਦੀਆਂ ਬਾਹਾਂ ਵਿੱਚੋਂ ਨਿਕਲਣ ਦੀ, ਲੇਕਿਨ ਉਸ ਦੀ ਪਕੜ ਬਹੁਤ ਮਜ਼ਬੂਤ ਸੀ। ਮੈਂ ਖੁਦ ਨੂੰ ਉਸ ਦੇ ਹਵਾਲੇ ਕਰ ਦਿੱਤਾ ਕਿ ਤੂੰ ਠੀਕ ਹੈ। ਮੇਰੀ ਮਾਂ ਨੇ ਅਗਲੇ ਦਿਨ ਮੈਨੂੰ ਪੁੱਛਿਆ, ਕਿਉਂਕਿ ਮੈਂ ਵਿਆਹ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਮੇਰੇ ਘਰ ਵਾਲੇ ਇਸ ਗੱਲ ਤੋਂ ਪਰੇਸ਼ਾਨ ਹੋ ਰਹੇ ਸਨ। ਮੈਂ ਮਾਂ ਦੇ ਸਵਾਲ ਤੇ ਸਿਰ ਝੁਕਾ ਕੇ ਰੱਖਿਆ, ਕਿਉਂਕਿ ਮੇਰੇ ਕੋਲ ਹੁਣ ਬੋਲਣ ਦੇ ਲਈ ਕੁਝ ਵੀ ਨਹੀਂ ਸੀ। ਮੈਨੂੰ ਬੀਤੀ ਹੋਈ ਰਾਤ ਯਾਦ ਆ ਰਹੀ ਸੀ ਤੇ ਮੇਰਾ ਦਿਮਾਗ ਉਲਝਦਾ ਹੀ ਜਾ ਰਿਹਾ ਸੀ। ਮਾਂ ਦੀ ਘਬਰਾਹਟ ਤੇ ਪਰੇਸ਼ਾਨੀ ਦੇਖ ਕੇ ਮੈਂ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਬਿਲਕੁਲ ਠੀਕ ਹਾਂ, ਸਭ ਕੁਝ ਠੀਕ ਹੈ। ਲੇਕਿਨ ਸੱਚ ਤਾਂ ਇਹ ਸੀ ਕਿ ਵਾਕਿਆ ਹੀ ਮੈਂ ਠੀਕ ਹੀ ਸੀ, ਮੈਨੂੰ ਕੋਈ ਪਰੇਸ਼ਾਨੀ ਨਹੀਂ ਸੀ। ਮੇਰੀ ਮਾਂ ਮੇਰੀ ਗੱਲ ਤੇ ਵਿਸ਼ਵਾਸ ਕਰਕੇ ਚਲੀ ਗਈ। ਪਰ ਮੈਂ ਦਿਲ ਵਿੱਚ ਠਾਣ ਲਿਆ ਸੀ ਕਿ ਮੈਂ ਨਵਤੇਜ ਦੀ ਅਸਲੀਅਤ ਤੇ ਆਪਣੀ ਭੈਣ ਦੀ ਮੌਤ ਦਾ ਰਾਜ਼ ਜ਼ਰੂਰ ਪਤਾ ਕਰਕੇ ਰਹਾਂਗੀ। ਮੇਰੇ ਘਰ ਵਾਲੇ ਵਿਸ਼ਵਾਸ ਕਰਕੇ ਚਲੇ ਗਏ ਤੇ ਮੈਂ ਨਵਤੇਜ ਨੂੰ ਦੇਖ ਰਹੀ ਸੀ। ਵਿਆਹ ਦੀ ਪਹਿਲੀ ਹੀ ਰਾਤ ਮੇਰੀ ਭੈਣ ਦੀ ਗੱਲ ਗਲਤ ਸਾਬਤ ਹੋਈ ਸੀ। ਨਵਤੇਜ ਨੂੰ ਕੋਈ ਬਿਮਾਰੀ ਨਹੀਂ ਸੀ, ਉਸ ਦਾ ਸੁਭਾਅ ਵੀ ਬੁਰਾ ਨਹੀਂ ਸੀ, ਉਹ ਬਹੁਤ ਵਧੀਆ ਢੰਗ ਨਾਲ ਪੇਸ਼ ਆ ਰਿਹਾ ਸੀ। ਮੈਂ ਤਾਂ ਸੋਚ ਰਹੀ ਸੀ ਕਿ ਪਤਾ ਨਹੀਂ ਸੁਹਾਗ ਰਾਤ ਨੂੰ ਨਵਤੇਜ ਮੇਰੇ ਨਾਲ ਕੀ ਕਰੇਗਾ, ਪਰ ਸੁਹਾਗ ਰਾਤ ਨੂੰ ਨਵਤੇਜ ਨੇ ਜਿਸ ਤਰ੍ਹਾਂ ਦਿਲ ਤੋਂ ਆਪਣਾ ਪਿਆਰ ਜ਼ਾਹਰ ਕੀਤਾ, ਮੈਂ ਹੈਰਾਨ ਰਹਿ ਗਈ। ਫਿਰ ਮੈਂ ਸੋਚ ਰਹੀ ਸੀ ਕਿ ਸ਼ਾਇਦ ਨਵਤੇਜ ਦਾ ਇਹ ਰਵੱਈਆ ਸਿਰਫ ਦਿਖਾਵਾ ਹੋਵੇ, ਸ਼ਾਇਦ ਉਹ ਮੇਰੇ ਸ਼ੱਕ ਨੂੰ ਦੂਰ ਕਰਨ ਲਈ ਇਸ ਤਰ੍ਹਾਂ ਕਰ ਰਿਹਾ ਹੋਵੇ। ਇਸ ਲਈ ਮੈਂ ਅਜੇ ਵੀ ਨਵਤੇਜ 'ਤੇ ਵਿਸ਼ਵਾਸ ਨਹੀਂ ਕਰ ਸਕਦੀ ਸੀ। ਮੈਨੂੰ ਆਪਣੀ ਭੈਣ ਦੀਆਂ ਰੋਂਦੀਆਂ ਹੋਈਆਂ ਅੱਖਾਂ ਯਾਦ ਆਈਆਂ। ਨਵਤੇਜ ਦੇ ਕੋਲ ਬਹੁਤ ਪੈਸਾ ਸੀ, ਉਸ ਦੀ ਸਾਲ ਦੀ ਤਨਖਾਹ ਲੱਖਾਂ ਕਰੋੜਾਂ ਵਿੱਚ ਸੀ, ਮਗਰ ਇਸ ਦੇ ਬਾਵਜੂਦ ਮੇਰੀ ਭੈਣ ਉਦਾਸ ਤੇ ਉਲਝੇ ਹੋਏ ਹਾਲਾਤਾਂ ਵਿੱਚ ਰਹਿੰਦੀ। ਉਸ ਦੇ ਚਿਹਰੇ ਤੇ ਹਰ ਵਕਤ ਉਦਾਸੀ ਛਾਈ ਰਹਿੰਦੀ ਸੀ। ਅਗਮ ਦੇ ਜਨਮ ਤੋਂ ਬਾਅਦ ਨਵਤੇਜ ਨੇ ਜਸਕੀਰਤ ਨੂੰ ਬਿਲਕੁਲ ਨੌਕਰਾਣੀ ਬਣਾ ਕੇ ਰੱਖ ਦਿੱਤਾ ਸੀ। ਜਦੋਂ ਵੀ ਉਹ ਸਾਡੇ ਘਰ ਆਉਂਦੀ, ਉਹ ਉਦਾਸ ਤੇ ਟੁੱਟੀ ਹੋਈ ਨਜ਼ਰ ਆਉਂਦੀ ਸੀ, ਜਦ ਕਿ ਹੁਣ ਮੇਰੇ ਲਈ ਨਵਤੇਜ ਦਾ ਨਰਮ ਸੁਭਾਅ ਹੈਰਾਨੀਜਨਕ ਸੀ। ਮੈਂ ਘਰ ਵਿੱਚ ਜਲਦੀ ਹੀ ਕੰਮਕਾਜ ਤੇ ਅਗਮ ਦੀ ਜ਼ਿੰਮੇਵਾਰੀ ਸੰਭਾਲ ਲਈ ਸੀ। ਅਗਮ ਹੁਣ ਥੋੜ੍ਹਾ ਸੰਭਲ ਗਿਆ ਸੀ। ਮੇਰੇ ਇੱਧਰ ਉੱਧਰ ਮਾਂ ਮਾਂ ਕਹਿੰਦਾ ਰਹਿੰਦਾ, ਸਾਰਾ ਦਿਨ ਭੱਜਦਾ ਫਿਰਦਾ ਸੀ। ਮੈਂ ਉਸ ਦਾ ਹਰ ਪਾਸਿਓਂ ਖਿਆਲ ਰੱਖਣ ਦੀ ਕੋਸ਼ਿਸ਼ ਕਰਦੀ ਸੀ। ਖਾਣ ਪੀਣ ਵਿੱਚ ਵੀ ਉਸ ਦੀ ਪਸੰਦ ਦਾ ਖਿਆਲ ਰੱਖਦੀ ਸੀ। ਅਗਮ ਦੀ ਹਾਲਤ ਹੁਣ ਹੌਲੀ-ਹੌਲੀ ਸੁਧਰਨ ਲੱਗੀ ਸੀ। ਮੇਰੇ ਤੇ ਨਵਤੇਜ ਦੇ ਵਿਆਹ ਨੂੰ 2 ਮਹੀਨੇ ਗੁਜ਼ਰ ਚੁੱਕੇ ਸਨ। ਮੈਨੂੰ ਮਹਿਸੂਸ ਹੁੰਦਾ ਸੀ ਕਿ ਨਵਤੇਜ ਮੈਨੂੰ ਹਰ ਵਕਤ ਦੇਖਦੇ ਰਹਿੰਦੇ ਹਨ। ਹੁਣ ਮੈਂ ਨਵਤੇਜ ਦੀਆਂ ਨਜ਼ਰਾਂ ਤੋਂ ਪਰੇਸ਼ਾਨ ਹੋਣ ਲੱਗੀ। ਇੱਕ ਦਿਨ ਮੈਂ ਤੰਗ ਆ ਕੇ ਨਵਤੇਜ ਨੂੰ ਸਵਾਲ ਕੀਤਾ, ਤੁਸੀਂ ਮੈਨੂੰ ਹਰ ਵਕਤ ਘੂਰਦੇ ਕਿਉਂ ਰਹਿੰਦੇ ਹੋ?
ਇਸ ਵਾਰ ਨਵਤੇਜ ਨੇ ਜੋ ਜਵਾਬ ਦਿੱਤਾ, ਉਸ ਨੂੰ ਸੁਣ ਕੇ ਮੈਨੂੰ ਬਹੁਤ ਵੱਡਾ ਝਟਕਾ ਲੱਗਿਆ। ਨਵਤੇਜ ਬੋਲੇ, ਮੈਂ ਇਹ ਦੇਖ ਰਿਹਾ ਹਾਂ ਕਿ ਤੂੰ ਵਾਕਿਆ ਹੀ ਇੱਦਾਂ ਦੀ ਹੈ ਜਾਂ ਫਿਰ ਇੱਕ ਦਿਨ ਤੂੰ ਵੀ ਆਪਣੀ ਭੈਣ ਵਰਗੀ ਹੀ ਹੋ ਜਾਵੇਂਗੀ। ਉਸ ਦੀ ਗੱਲ ਸੁਣ ਕੇ ਮੈਂ ਹੱਕੀ ਬੱਕੀ ਰਹਿ ਗਈ। ਮੈਨੂੰ ਲੱਗਿਆ ਜਿਵੇਂ ਮੈਂ ਨਵਤੇਜ ਦਾ ਅਸਲੀ ਚਿਹਰਾ ਦੇਖਣ ਨੂੰ ਬੇਤਾਬ ਸੀ, ਉੱਦਾਂ ਹੀ ਨਵਤੇਜ ਨੂੰ ਮੇਰੀ ਅਸਲੀਅਤ ਜਾਣਨ ਦੀ ਬੇਚੈਨੀ ਸੀ। ਮੈਨੂੰ ਇਸ ਗੱਲ 'ਤੇ ਵੀ ਹੈਰਾਨੀ ਹੋਈ ਕਿ ਨਵਤੇਜ ਨੂੰ ਇੱਦਾਂ ਕਿਉਂ ਲੱਗਦਾ ਕਿ ਮੈਂ ਕੁਝ ਛੁਪਾ ਰਹੀ ਹਾਂ। ਉਹਨਾਂ ਨੇ ਇਹ ਕਿਉਂ ਕਿਹਾ ਮੈਂ ਆਪਣੀ ਭੈਣ ਵਰਗੀ ਹੋ ਜਾਵਾਂਗੀ? ਆਖਰ ਮੇਰੀ ਭੈਣ ਜਸਕੀਰਤ ਵਿੱਚ ਕਮੀ ਵੀ ਕੀ ਸੀ? ਉਹਨਾਂ ਦੇ ਸ਼ਬਦਾਂ ਨੇ ਮੈਨੂੰ ਉਲਝਾ ਦਿੱਤਾ। ਜਿਵੇਂ ਜਿਵੇਂ ਵਕਤ ਗੁਜ਼ਰ ਰਿਹਾ ਸੀ, ਮੈਂ ਹੋਰ ਵੀ ਉਲਝਦੀ ਜਾ ਰਹੀ ਸੀ। ਨਵਤੇਜ ਵਿੱਚ ਮੈਨੂੰ ਕੋਈ ਵੀ ਇਹੋ ਜਿਹੀ ਗੱਲ ਨਜ਼ਰ ਨਹੀਂ ਆ ਰਹੀ ਸੀ ਜਿਸ ਨਾਲ ਮੈਂ ਕੁਝ ਅੰਦਾਜ਼ਾ ਲਗਾ ਸਕਾਂ। ਇੱਕ ਦਿਨ ਅਗਮ ਨੂੰ ਤੇਜ਼ ਬੁਖਾਰ ਹੋ ਗਿਆ। ਉਹ ਸਾਰਾ ਦਿਨ ਬੁਖਾਰ ਨਾਲ ਤੜਫ ਰਿਹਾ ਸੀ। ਉਸ ਸਮੇਂ ਨਵਤੇਜ ਘਰ ਵਿੱਚ ਨਹੀਂ ਸੀ। ਮੈਂ ਸਾਰਾ ਦਿਨ ਪਰੇਸ਼ਾਨ ਹੋ ਕੇ ਅਗਮ ਨੂੰ ਸੰਭਾਲਦੀ ਰਹੀ। ਉਸ ਨੂੰ ਕੁਝ ਨਾ ਕੁਝ ਖਵਾਉਣ ਪਿਲਾਉਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਉਹ ਜਿੱਦੀ ਹੋ ਰਿਹਾ ਸੀ ਤੇ ਕੁਝ ਵੀ ਨਹੀਂ ਖਾ ਰਿਹਾ ਸੀ। ਥੱਕ ਹਾਰ ਕੇ ਸ਼ਾਮ ਨੂੰ ਮੈਂ ਉਸ ਨੂੰ ਸਵਾ ਦਿੱਤਾ। ਉਸ ਦੇ ਲਈ ਸੂਪ ਬਣਾਉਣ ਰਸੋਈ ਵਿੱਚ ਚਲੀ ਗਈ। ਉਦੋਂ ਹੀ ਨਵਤੇਜ ਘਰ ਆਏ। ਉਹ ਹਮੇਸ਼ਾ ਦੀ ਤਰ੍ਹਾਂ ਆਉਂਦਿਆਂ ਹੀ ਅਗਮ ਦੇ ਕੋਲ ਗਏ। ਅਗਮ ਦੀ ਹਾਲਤ ਨੂੰ ਦੇਖ ਕੇ ਉਹ ਘਬਰਾ ਗਏ। ਉਸ ਨੂੰ ਤੁਰੰਤ ਹਸਪਤਾਲ ਲੈ ਗਏ। ਮੈਂ ਰਸੋਈ ਵਿੱਚ ਖੜ੍ਹੀ ਸੀ। ਜਦੋਂ ਮੈਂ ਬਾਹਰ ਨਿਕਲ ਕੇ ਵੇਖਿਆ ਤਾਂ ਨਵਤੇਜ ਨੇ ਅਗਮ ਨੂੰ ਚੁੱਕਿਆ ਸੀ। ਨੌਕਰ ਨੇ ਦੱਸਿਆ ਕਿ ਮਾਲਕ ਉਸ ਨੂੰ ਹਸਪਤਾਲ ਲੈ ਗਏ। ਮੈਂ ਰਾਤ ਦਾ ਖਾਣਾ ਬਣਾ ਕੇ ਰੱਖਿਆ ਤੇ ਅਗਮ ਤੇ ਨਵਤੇਜ ਦਾ ਇੰਤਜ਼ਾਰ ਕਰਨ ਲੱਗੀ। ਰਾਤ ਨੂੰ ਜਦੋਂ ਅਗਮ ਦੀ ਹਾਲਤ ਠੀਕ ਹੋ ਗਈ, ਨਵਤੇਜ ਉਸ ਨੂੰ ਘਰ ਲੈ ਆਏ। ਮੈਨੂੰ ਦੇਖ ਕੇ ਉਹ ਬੋਲੇ ਕਿ ਮੈਂ ਤੇਰੀ ਹਰ ਜ਼ਰੂਰਤ ਪੂਰੀ ਕਰਦਾ ਹਾਂ, ਤੈਨੂੰ ਕੁਝ ਵੀ ਚਾਹੀਦਾ ਹੋਵੇਗਾ ਮੈਨੂੰ ਬੋਲ, ਮੈਂ ਲਿਆ ਕੇ ਦੇਵਾਂਗਾ। ਲੇਕਿਨ ਗੁਰਸ਼ਰਨ, ਮੈਂ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਅਗਮ ਵੱਲੋਂ ਲਾਪਰਵਾਹੀ ਨਾ ਕਰੇ। ਮੇਰੇ ਤੋਂ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਵੇਗਾ। ਉਸ ਦੀ ਗੱਲ 'ਤੇ ਮੈਂ ਹੈਰਾਨ ਹੋ ਗਈ। ਪਹਿਲੀ ਵਾਰ ਮੈਂ ਆਪਣੇ ਦਿਲ ਵਿੱਚ ਉਹਨਾਂ ਲਈ ਮੌਜੂਦ ਨਫ਼ਰਤ ਤੇ ਗੁੱਸੇ ਨੂੰ ਜ਼ਾਹਰ ਕੀਤਾ। ਗੁੱਸੇ ਨਾਲ ਬੋਲੀ, ਅਗਰ ਬੱਚੇ ਦੀ ਇੰਨੀ ਚਿੰਤਾ ਸੀ ਤਾਂ ਉਸ ਦੀ ਮਾਂ ਤੋਂ ਦੂਰ ਹੀ ਕਿਉਂ ਕੀਤਾ? ਮੇਰੀ ਗੱਲ 'ਤੇ ਨਵਤੇਜ ਨੇ ਕੋਈ ਜਵਾਬ ਨਾ ਦਿੱਤਾ। ਕਮਰੇ ਵਿੱਚ ਚਲਾ ਗਿਆ ਤੇ ਫਿਰ ਮੈਂ ਅਗਮ ਨੂੰ ਸੂਪ ਪਿਆਇਆ। ਉਸ ਨੂੰ ਸੀਨੇ ਨਾਲ ਲਗਾ ਕੇ ਸਵਾਉਣ ਲੱਗੀ। ਮੇਰਾ ਦਿਲ ਬੁਰੀ ਤਰ੍ਹਾਂ ਰੋ ਰਿਹਾ ਸੀ। ਅੱਜ ਮੈਨੂੰ ਆਪਣੀ ਭੈਣ ਜਸਕੀਰਤ ਦੀ ਬਹੁਤ ਯਾਦ ਆ ਰਹੀ ਸੀ, ਜੋ ਸਾਰਾ ਸਮਾਂ ਆਪਣੇ ਬੱਚੇ ਦੇ ਨਾਲ ਰਹਿਣ ਰਹਿੰਦੀ ਸੀ, ਪਰ ਫਿਰ ਵੀ ਪਤਾ ਨਹੀਂ ਕਿਉਂ ਅਗਮ ਉਸ ਤੋਂ ਦੂਰ ਦੂਰ ਰਹਿੰਦਾ ਸੀ। ਮੈਨੂੰ ਅੱਜ ਸਮਝ ਆ ਰਿਹਾ ਸੀ ਇੱਦਾਂ ਕਿਉਂ ਹੁੰਦਾ ਸੀ। ਨਵਤੇਜ ਉਸ ਦੇ ਦਿਲ ਵਿੱਚ ਨਫ਼ਰਤ ਪੈਦਾ ਕਰਦਾ ਸੀ ਤੇ ਆਪਣੀ ਜ਼ਿੰਮੇਵਾਰੀ ਪੂਰੀ ਕਰਕੇ ਇਹ ਜਤਾਉਂਦਾ ਸੀ ਕਿ ਬਸ ਉਸ ਨੂੰ ਹੀ ਅਗਮ ਦੀ ਚਿੰਤਾ ਹੈ, ਕਿਸੇ ਹੋਰ ਨੂੰ ਨਹੀਂ।
ਮੈਨੂੰ ਨਵਤੇਜ ਦਿਮਾਗੀ ਤੌਰ ਤੇ ਬਿਮਾਰ ਲੱਗਣ ਲੱਗ ਪਿਆ ਸੀ। ਮੈਂ ਪੂਰਾ ਦਿਨ ਅਗਮ ਦੇ ਨਾਲ ਗੁਜ਼ਾਰਦੀ ਸੀ। ਫਿਰ ਵੀ ਨਵਤੇਜ ਨੇ ਇਹੋ ਜਿਹੀ ਗੱਲ ਕਹੀ ਜਿਵੇਂ ਮੈਨੂੰ ਅਗਮ ਦੀ ਪਰਵਾਹ ਹੀ ਨਾ ਹੋਵੇ, ਸਿਰਫ ਉਸ ਨੂੰ ਹੀ ਚਿੰਤਾ ਹੋਵੇ, ਜਦੋਂ ਕਿ ਨਵਤੇਜ ਦੀ ਅਸਲੀਅਤ ਜਾਣਨਾ ਚਾਹੁੰਦੀ ਸੀ। ਉਸ ਨੇ ਹੀ ਅਗਮ ਨੂੰ ਉਸ ਦੀ ਮਾਂ ਤੋਂ ਦੂਰ ਕੀਤਾ ਸੀ। ਕਈ ਦਿਨਾਂ ਤੱਕ ਅਗਮ ਦੇ ਨਾਲ ਲੱਗੀ ਰਹੀ, ਉਸ ਦਾ ਖਿਆਲ ਰੱਖਦੀ ਰਹੀ, ਪਰ ਮੈਂ ਆਪਣਾ ਗੁੱਸਾ ਤੇ ਨਾਰਾਜ਼ਗੀ ਆਪਣੇ ਪਤੀ ਉੱਤੇ ਕੱਢ ਦਿੱਤੀ। ਉਸ ਦੇ ਕਮਰੇ ਵਿੱਚ ਨਾ ਗਈ। ਮੈਂ ਉਹਨਾਂ ਦੀਆਂ ਬਾਕੀ ਜ਼ਿੰਮੇਵਾਰੀਆਂ ਨੂੰ ਤਾਂ ਪੂਰਾ ਕਰਦੀ ਸੀ, ਪਰ ਉਹਨਾਂ ਦੇ ਕਮਰੇ ਵਿੱਚ ਨਹੀਂ ਜਾਂਦੀ ਸੀ। ਇਸ ਗੱਲ ਦਾ ਨਵਤੇਜ ਤੇ ਇਹ ਅਸਰ ਹੋਇਆ ਕਿ ਇੱਕ ਦਿਨ ਉਹ ਮੇਰੇ ਕੋਲ ਆਏ ਤੇ ਬੋਲੇ, ਗੁਰਸ਼ਰਨ, ਮੈਂ ਤੈਨੂੰ ਕਿਤੇ ਲੈ ਕੇ ਜਾਣਾ ਚਾਹੁੰਦਾ ਹਾਂ। ਮੈਂ ਸਵਾਲ ਭਰੀਆਂ ਨਜ਼ਰਾਂ ਨਾਲ ਉਹਨਾਂ ਵੱਲ ਵੇਖਣ ਲੱਗੀ, ਪਰ ਉਹ ਮੈਨੂੰ ਤਿਆਰ ਹੋਣ ਲਈ ਕਹਿ ਰਹੇ ਸਨ ਕਿ ਅਗਮ ਆ ਕੇ ਮੇਰੇ ਗਲੇ ਵਿੱਚ ਬਾਹਾਂ ਪਾ ਕੇ ਬੋਲਿਆ, ਮੰਮੀ, ਤੁਸੀਂ ਕਿੱਥੇ ਜਾ ਰਹੇ ਹੋ? ਮੇਰੇ ਪਤੀ ਨੇ ਅਗਮ ਨੂੰ ਜੋ ਗੱਲ ਕਹੀ, ਉਸਨੇ ਮੇਰੇ ਲੂੰ ਕੰਡੇ ਖੜ੍ਹੇ ਕਰ ਦਿੱਤੇ। ਉਹ ਅਗਮ ਨੂੰ ਕਹਿ ਰਹੇ ਸਨ ਕਿ ਮੈਂ ਤੈਨੂੰ ਤੇਰੀ ਦਾਦੀ ਕੋਲ ਛੱਡ ਕੇ ਆਉਂਦਾ ਹਾਂ, ਫਿਰ ਮੈਂ ਤੇਰੀ ਮੰਮੀ ਨੂੰ ਡਾਕਟਰ ਕੋਲ ਲੈ ਕੇ ਜਾਣਾ ਹੈ ਕਿਉਂਕਿ ਉਸ ਦੀ ਤਬੀਅਤ ਠੀਕ ਨਹੀਂ। ਇਹ ਸੁਣ ਕੇ ਮੈਂ ਹੱਕੀ ਬੱਕੀ ਰਹਿ ਗਈ। ਅਗਮ ਦੇ ਜਾਣ ਤੋਂ ਬਾਅਦ ਮੈਂ ਨਵਤੇਜ ਨੂੰ ਸਵਾਲ ਕੀਤਾ, ਮੈਂ ਬਿਲਕੁਲ ਠੀਕ ਹਾਂ, ਫਿਰ ਤੁਸੀਂ ਮੈਨੂੰ ਡਾਕਟਰ ਕੋਲ ਕਿਉਂ ਲੈ ਕੇ ਜਾਣਾ ਚਾਹੁੰਦੇ ਹੋ? ਇਸ ਤੇ ਨਵਤੇਜ ਬੋਲੇ, ਮੈਂ ਅਗਮ ਨੂੰ ਸਿਰਫ ਬਹਾਨਾ ਲਗਾ ਕੇ ਗੱਲ ਕਹੀ ਸੀ। ਦਰਅਸਲ ਜਿੱਥੇ ਅਸੀਂ ਜਾ ਰਹੇ ਹਾਂ ਉੱਥੇ ਬੱਚੇ ਨਹੀਂ ਜਾ ਸਕਦੇ। ਇੰਨਾ ਕਹਿ ਕੇ ਨਵਤੇਜ ਅਗਮ ਨੂੰ ਉਸ ਦੀ ਦਾਦੀ ਦੇ ਘਰ ਲੈ ਗਏ। ਮੈਂ ਖੜ੍ਹੀ ਰਹਿ ਗਈ। ਮੈਨੂੰ ਯਾਦ ਆਇਆ ਕਿ ਮੇਰੀ ਭੈਣ ਜਸਕੀਰਤ ਨੂੰ ਵੀ ਨਵਤੇਜ ਇੱਦਾਂ ਹੀ ਇਕੱਲੀ ਲੈ ਕੇ ਗਿਆ ਸੀ ਤੇ ਫਿਰ ਉਸ ਨੂੰ ਮਾਰ ਦਿੱਤਾ ਸੀ। ਮੈਂ ਡਰ ਗਈ। ਮੈਨੂੰ ਜ਼ਬਰਦਸਤੀ ਗੱਡੀ ਵਿੱਚ ਬਿਠਾ ਕੇ ਆਪਣੇ ਨਾਲ ਲੈ ਗਏ। ਮੈਂ ਸੋਚਿਆ ਕਿ ਜੇਕਰ ਮੇਰੇ ਪਤੀ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉਹਨਾਂ ਤੋਂ ਆਪਣੀ ਜ਼ਿੰਦਗੀ ਦੀ ਭੀਖ ਮੰਗ ਲਵਾਂਗੀ, ਬਲਕਿ ਮੈਂ ਉਹਨਾਂ ਨਾਲ ਲੜਾਂਗੀ ਤੇ ਆਪਣੀ ਭੈਣ ਦਾ ਬਦਲਾ ਜ਼ਰੂਰ ਲਵਾਂਗੀ। ਮੇਰੇ ਅੰਦਰ ਗੁੱਸਾ ਹੋਰ ਵੱਧ ਰਿਹਾ ਸੀ। ਨਵਤੇਜ ਮੈਨੂੰ ਹਿਮਾਚਲ ਦੇ ਪਹਾੜਾਂ ਵਿੱਚ ਘੁਮਾਉਣ ਲਈ ਲੈ ਗਏ। ਮੈਨੂੰ ਲੱਗਿਆ ਕਿ ਉਹ ਹੁਣ ਮੇਰੇ ਤੋਂ ਤੰਗ ਆ ਚੁੱਕਿਆ ਹੈ ਤੇ ਮੇਰੇ ਤੋਂ ਪਿੱਛਾ ਛੁਡਾਉਣਾ ਚਾਹੁੰਦਾ ਹੈ। ਇੱਕ ਜਗ੍ਹਾ ਤੇ ਪਹੁੰਚ ਕੇ ਉਸਨੇ ਗੱਡੀ ਰੋਕੀ ਤੇ ਮੈਨੂੰ ਗੱਡੀ ਵਿੱਚੋਂ ਉਤਰਨ ਲਈ ਕਿਹਾ। ਮੈਂ ਚੁੱਪਚਾਪ ਗੱਡੀ ਤੋਂ ਬਾਹਰ ਨਿਕਲ ਆਈ। ਅੱਗੇ ਆਉਣ ਵਾਲੇ ਹਾਲਾਤਾਂ ਲਈ ਖੁਦ ਨੂੰ ਤਿਆਰ ਕਰ ਰਹੀ ਸੀ। ਫਿਰ ਉਹ ਮੈਨੂੰ ਲੈ ਕੇ ਇੱਕ ਕੱਚੀ ਗਲੀ ਵਿੱਚ ਅੱਗੇ ਵਧਦਾ ਗਿਆ। ਮੈਂ ਡਰੀ ਹੋਈ ਸੀ, ਲੇਕਿਨ ਆਪਣੇ ਪਤੀ ਦੇ ਨਾਲ ਤੁਰ ਪਈ ਸੀ। ਉਦੋਂ ਹੀ ਇੱਕ ਛੋਟੇ ਜਿਹੇ ਘਰ ਦੇ ਸਾਹਮਣੇ ਰੁਕਿਆ ਤੇ ਦਰਵਾਜ਼ਾ ਖੜਕਾਉਣ ਲੱਗਾ। ਮੈਂ ਹੈਰਾਨ ਹੋ ਕੇ ਆਪਣੇ ਪਤੀ ਨੂੰ ਦੇਖ ਰਹੀ ਸੀ। ਜਦੋਂ ਉਸ ਘਰ ਤੋਂ ਇੱਕ ਨੌਜਵਾਨ ਲੜਕਾ ਬਾਹਰ ਨਿਕਲਿਆ ਤਾਂ ਨਵਤੇਜ ਨੂੰ ਅਚਾਨਕ ਦੇਖ ਕੇ ਪਰੇਸ਼ਾਨ ਹੋ ਗਿਆ। ਨਵਤੇਜ ਨੇ ਉਸ ਨੂੰ ਨਜ਼ਰਅੰਦਾਜ਼ ਕੀਤਾ ਤੇ ਮੇਰਾ ਹੱਥ ਫੜ ਉਸ ਦੇ ਘਰ ਅੰਦਰ ਲੈ ਗਿਆ। ਸਾਹਮਣੇ ਹੀ ਇੱਕ ਮੰਜੀ ਤੇ ਇੱਕ ਔਰਤ ਪਿੱਠ ਕਰਕੇ ਲੇਟੀ ਹੋਈ ਸੀ। ਆਵਾਜ਼ ਸੁਣ ਕੇ ਉਸਨੇ ਪਲਟ ਕੇ ਦੇਖਿਆ।
ਤਾਂ ਮੇਰੇ ਸਿਰ 'ਤੇ ਜਿਵੇਂ ਪਹਾੜ ਡਿੱਗ ਗਿਆ ਹੋਵੇ। ਉਹ ਕੋਈ ਹੋਰ ਨਹੀਂ ਬਲਕਿ ਮੇਰੀ ਭੈਣ ਜਸਕੀਰਤ ਸੀ। ਮੈਨੂੰ ਆਪਣੇ ਸਾਹਮਣੇ ਦੇਖ ਕੇ ਆ ਗਈ। ਫਿਰ ਨਵਤੇਜ ਨੇ ਮੈਨੂੰ ਜੋ ਸੱਚਾਈ ਦੱਸੀ, ਉਸ ਨੂੰ ਸੁਣ ਕੇ ਮੇਰੇ ਹੋਸ਼ ਉੱਡ ਗਏ। ਉਸ ਨੇ ਦੱਸਿਆ ਕਿ ਉਹਨਾਂ ਨੇ ਇਸ ਲੜਕੇ ਨੂੰ ਆਪਣੇ ਘਰ ਦਾ ਸਮਾਨ ਵਗੈਰਾ ਲਿਆਉਣ ਲਈ ਰੱਖਿਆ ਹੋਇਆ ਸੀ, ਪਰ ਕੁਝ ਸਮੇਂ ਬਾਅਦ ਮੈਨੂੰ ਪਤਾ ਲੱਗਿਆ ਕਿ ਤੇਰੀ ਭੈਣ ਨੂੰ ਇਸ ਲੜਕੇ ਨਾਲ ਪਿਆਰ ਹੋ ਗਿਆ ਸੀ ਤੇ ਇਹ ਦੋਵੇਂ ਮੇਰੀ ਪਿੱਠ ਪਿੱਛੇ ਮੈਨੂੰ ਧੋਖਾ ਦੇ ਰਹੇ ਸਨ। ਹੁਣ ਇਹ ਦੋਵੇਂ ਵਿਆਹ ਕਰਨਾ ਚਾਹੁੰਦੇ ਸਨ। ਤੇਰੀ ਭੈਣ ਅਗਮ ਤੋਂ ਵੀ ਦੂਰ ਹੋ ਗਈ ਸੀ। ਉਹ ਉਸ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਦੀ ਸੀ। ਥੋੜ੍ਹੀ ਥੋੜ੍ਹੀ ਗੱਲ 'ਤੇ ਉਸ ਨੂੰ ਝਿੜਕਣਾ, ਮਾਰਨਾ ਉਸ ਦੀ ਆਦਤ ਬਣ ਚੁੱਕੀ ਸੀ। ਹੁਣ ਅਗਮ ਨੂੰ ਆਪਣੀ ਮਾਂ ਨਾਲ ਪਿਆਰ ਨਹੀਂ, ਮਾਂ ਤੋਂ ਮਾਂ ਵਾਲਾ ਪਿਆਰ ਨਹੀਂ ਮਿਲ ਰਿਹਾ ਸੀ ਤੇ ਉਹ ਆਪਣੀ ਮਾਂ ਤੋਂ ਦੂਰ ਦੂਰ ਰਹਿਣ ਲੱਗਿਆ। ਤੇਰੀ ਭੈਣ ਨੇ ਮੇਰੇ ਲਈ ਖੁਦ ਨੂੰ ਸਜਾਉਣਾ ਸਵਾਰਨਾ ਛੱਡ ਦਿੱਤਾ ਸੀ। ਉਹ ਖੁਦ ਨੂੰ ਸਾਰਾ ਦਿਨ ਉਜਾੜ ਕੇ ਰੱਖਦੀ ਸੀ ਤੇ ਕਹਿੰਦੀ, ਮੈਨੂੰ ਤੇਰੇ ਨਾਲ ਪਿਆਰ ਹੀ ਨਹੀਂ ਤਾਂ ਤੇਰੇ ਲਈ ਕਿਉਂ ਸੱਜ ਧੱਜ ਕੇ ਰਹਾਂ। ਬਲਕਿ ਤੇਰੀ ਭੈਣ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਉਹ ਮੈਨੂੰ ਤਲਾਕ ਦੇ ਦੇਵੇ, ਮੈਂ ਇਸ ਲੜਕੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਮੈਂ ਉਸ ਨੂੰ ਬਹੁਤ ਸਮਝਾਇਆ ਕਿ ਸਾਡਾ ਇੱਕ ਬੇਟਾ ਹੈ, ਇਸ ਦੇ ਬਾਰੇ ਤਾਂ ਸੋਚ, ਉਹ ਤੇਰੇ ਬਿਨਾਂ ਕਿਵੇਂ ਰਹੇਗਾ। ਲੇਕਿਨ ਉਸ ਨੇ ਕਿਹਾ, ਉਹ ਤੇਰਾ ਵੀ ਬੇਟਾ ਹੈ, ਉਸ ਦੀ ਜ਼ਿੰਮੇਵਾਰੀ ਤੂੰ ਖੁਦ ਚੁੱਕ, ਮੈਨੂੰ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜਿਉਣ ਦੇ। ਮੈਂ ਅਗਮ ਦੀ ਖਾਤਰ ਤੇਰੀ ਭੈਣ ਨੂੰ ਸਹੀ ਰਸਤੇ 'ਤੇ ਲਿਆਉਣਾ ਚਾਹੁੰਦਾ ਸੀ, ਲੇਕਿਨ ਉਸਨੇ ਤਾਂ ਸਹੁੰ ਹੀ ਖਾ ਲਈ ਸੀ ਉਹ ਮੈਨੂੰ ਤਲਾਕ ਦੇ ਕੇ ਉਸ ਲੜਕੇ ਨਾਲ ਵਿਆਹ ਕਰਵਾਏਗੀ। ਇੱਕ ਵਾਰ ਜਦੋਂ ਮੈਂ ਘਰ ਆਇਆ ਤਾਂ ਮੈਂ ਦੇਖਿਆ ਉਹ ਅਗਮ ਨੂੰ ਬੁਰੀ ਤਰ੍ਹਾਂ ਮਾਰ ਰਹੀ ਸੀ। ਮੈਨੂੰ ਬਹੁਤ ਗੁੱਸਾ ਆਇਆ। ਗੁੱਸੇ ਵਿੱਚ ਮੈਂ ਉਸ ਨੂੰ ਮਾਰਿਆ, ਪਰ ਬਾਅਦ ਵਿੱਚ ਮੈਂ ਉਸ ਤੋਂ ਮਾਫੀ ਵੀ ਮੰਗੀ। ਲੇਕਿਨ ਇੱਕ ਦਿਨ ਮੈਨੂੰ ਤੇਰੀ ਭੈਣ ਤੋਂ ਸਖਤ ਨਫ਼ਰਤ ਹੋ ਗਈ। ਮੈਨੂੰ ਉਸ ਤੋਂ ਘਿਣ ਆਉਣ ਲੱਗੀ। ਜਦੋਂ ਮੈਂ ਆਫਿਸ ਤੋਂ ਵਾਪਸ ਆਇਆ, ਮੈਂ ਉਸ ਨੂੰ ਉਸ ਲੜਕੇ ਦੀਆਂ ਬਾਹਾਂ ਵਿੱਚ ਦੇਖ ਲਿਆ। ਇਹੋ ਜਿਹਾ ਕਿਹੜਾ ਮਰਦ ਹੋਵੇਗਾ ਜੋ ਆਪਣੀ ਪਤਨੀ ਨੂੰ ਕਿਸੇ ਗੈਰ ਮਰਦ ਦੀਆਂ ਬਾਹਾਂ ਵਿੱਚ ਦੇਖ ਕੇ ਅੱਖਾਂ ਬੰਦ ਕਰ ਲਵੇ। ਮੈਂ ਇਹ ਗੱਲ ਤੇਰੇ ਮਾਂ-ਪਿਓ ਨੂੰ ਵੀ ਦੱਸੀ, ਪਰ ਉਹ ਬੋਲੇ ਕਿ ਇਹੋ ਜਿਹੀ ਧੀ ਸਾਡੇ ਲਈ ਮਰ ਚੁੱਕੀ ਹੈ, ਹੁਣ ਚਾਹੇ ਉਹ ਉਸ ਨਾਲ ਜੋ ਮਰਜ਼ੀ ਕਰ। ਮੈਂ ਤੇਰੀ ਭੈਣ ਨੂੰ ਹਰ ਪਾਸਿਓਂ ਸਮਝਾਇਆ ਸੀ, ਪਰ ਉਹ ਮੇਰੇ ਨਾਲ ਰਹਿਣ ਨੂੰ ਤਿਆਰ ਨਹੀਂ ਸੀ। ਮੈਂ ਇਹੋ ਜਿਹੀ ਪਤਨੀ ਨੂੰ ਰੱਖ ਕੇ ਵੀ ਕੀ ਕਰਦਾ। ਆਖਰ ਮੈਂ ਤੇਰੀ ਭੈਣ ਨੂੰ ਤਲਾਕ ਦੇ ਕੇ ਉਸ ਦੇ ਆਸ਼ਕ ਨਾਲ ਭੇਜ ਦਿੱਤਾ। ਇਹ ਚਾਰੇ ਪਾਸੇ ਗੱਲ ਫੈਲਾ ਦਿੱਤੀ ਕਿ ਉਹ ਮਰ ਗਈ। ਅਸਲੀਅਤ ਕੀ ਹੈ ਇਹ ਤੇਰੇ ਮਾਤਾ-ਪਿਤਾ ਜਾਣਦੇ ਹਨ। ਇਸ ਲਈ ਉਹਨਾਂ ਨੇ ਤੇਰੇ ਨਾਲ ਮੇਰਾ ਵਿਆਹ ਕਰਵਾ ਦਿੱਤਾ ਤੇ ਤੈਨੂੰ ਵਿਸ਼ਵਾਸ ਦਿਵਾਇਆ ਕਿ ਤੂੰ ਮੇਰੇ ਨਾਲ ਇਹੋ ਜਿਹਾ ਕੁਝ ਵੀ ਨਹੀਂ ਕਰੇਂਗੀ। ਤੇਰੀ ਭੈਣ ਨੇ ਮੈਨੂੰ ਕਿੰਨੇ ਝੂਠ ਬੋਲੇ ਤੇ ਮੈਨੂੰ ਕਿੰਨਾ ਬਦਨਾਮ ਕੀਤਾ। ਮੈਂ ਵੀ ਆਪਣੀ ਭੈਣ ਦੀ ਖਾਤਰ ਆਪਣੇ ਪਤੀ ਨੂੰ ਕਾਤਲ ਸਮਝਦੀ ਰਹੀ। ਮੈਂ ਭਰੀਆਂ ਅੱਖਾਂ ਨਾਲ ਆਪਣੇ ਪਤੀ ਨੂੰ ਦੇਖਿਆ, ਜੋ ਇਨਸਾਨ ਨੇ ਅੱਜ ਤੱਕ ਦੁਨੀਆ ਵਾਲਿਆਂ ਨੂੰ ਮੇਰੀ ਭੈਣ ਦੀ ਅਸਲੀਅਤ ਬਾਰੇ ਨਹੀਂ ਦੱਸਿਆ ਸੀ।
ਜੇਕਰ ਸੱਚਾਈ ਦੁਨੀਆ ਦੇ ਸਾਹਮਣੇ ਦੱਸਦੇ ਤਾਂ ਮੇਰੇ ਮਾਂ-ਪਿਓ ਦੀ ਇੱਜ਼ਤ ਮਿੱਟੀ ਵਿੱਚ ਮਿਲ ਜਾਂਦੀ। ਨਵਤੇਜ ਨੇ ਤਾਂ ਮੈਨੂੰ ਪਿਆਰ ਵੀ ਤੇ ਇੱਜ਼ਤ ਵੀ ਦਿੱਤੀ ਸੀ। ਮੈਂ ਆਪਣੀ ਭੈਣ ਨੂੰ ਕਿਹਾ, ਅੱਜ ਤੂੰ ਮੇਰੇ ਲਈ ਸੱਚਮੁੱਚ ਮਰ ਗਈ। ਜਸਕੀਰਤ ਮੈਨੂੰ ਦੇਖ ਕੇ ਸ਼ਰਮਿੰਦਾ ਕਿ ਬਹੁਤ ਸ਼ਰਮਿੰਦਾ ਸੀ। ਉਹ ਮੇਰੇ ਤੇ ਮੇਰੇ ਪਤੀ ਤੋਂ ਮਾਫੀ ਮੰਗ ਰਹੀ ਸੀ, ਪਰ ਅਸੀਂ ਦੋਵਾਂ ਨੇ ਕੋਈ ਜਵਾਬ ਨਾ ਦਿੱਤਾ। ਬਿਨਾਂ ਜਵਾਬ ਦਿੱਤੇ ਆਪਣੇ ਘਰ ਵਾਪਸ ਆ ਗਏ। ਅਸਲੀਅਤ ਜਾਣਨ ਤੋਂ ਬਾਅਦ ਮੈਂ ਆਪਣੇ ਪਤੀ ਤੇ ਆਪਣੇ ਬੱਚੇ ਅਗਮ ਦੇ ਨਾਲ ਖੁਸ਼ ਰਹਿਣ ਲੱਗੀ। ਮੈਂ ਆਪਣੇ ਪਤੀ ਤੋਂ ਮਾਫੀ ਮੰਗੀ ਕਿ ਮੈਂ ਤੁਹਾਨੂੰ ਆਪਣੀ ਭੈਣ ਦਾ ਕਾਤਲ ਸਮਝਦੀ ਸੀ। ਮੇਰੇ ਪਤੀ ਨੇ ਮੈਨੂੰ ਮਾਫ ਕਰ ਦਿੱਤਾ, ਪਰ ਮੇਰੇ ਕੋਲੋਂ ਵਾਅਦਾ ਲਿਆ ਕਿ ਮੈਂ ਕਦੇ ਉਸ ਨਾਲ ਬੇਵਫਾਈ ਨਹੀਂ ਕਰਾਂਗੀ। ਮੈਂ ਉਸ ਨੂੰ ਆਪਣੀ ਵਫਾਦਾਰੀ ਦਾ ਵਿਸ਼ਵਾਸ ਦਿਵਾਇਆ, ਕਿਉਂਕਿ ਹਰ ਔਰਤ ਮੇਰੀ ਭੈਣ ਵਰਗੀ ਨਹੀਂ ਹੋ ਸਕਦੀ। ਜਸਕੀਰਤ ਮਾਂ ਹੋ ਕੇ ਵੀ ਆਪਣੇ ਬੱਚੇ ਨੂੰ ਛੱਡ ਗਈ ਸੀ। ਮੈਂ ਜਿਸ ਨੇ ਅਗਮ ਨੂੰ ਜਨਮ ਵੀ ਨਹੀਂ ਦਿੱਤਾ ਸੀ, ਫਿਰ ਵੀ ਉਸ ਨੂੰ ਮਾਂ ਦਾ ਪਿਆਰ ਦੇ ਰਹੀ ਸੀ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਇਹੋ ਜਿਹੀਆਂ ਦਿਲ ਛੂਹ ਲੈਣ ਵਾਲੀਆਂ ਪਰਿਵਾਰਕ ਕਹਾਣੀਆਂ ਸੁਣਨ ਦੇ ਲਈ ਮੇਰੇ ਅਕੱਥ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।